ਕਿਸੇ ਸ਼ਾਇਰ ਨੇ ਕਿਹਾ, इधर मंदिर उधर मस्जिद, इधर गुरुद्वारा उधर गिरजा, खुदा के सभी घर हैं, जिधर चाहे उधर गिर जा। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾਂਗਾ handiaya। Handiaya ਜ਼ਿਲ੍ਹਾ ਬਰਨਾਲਾ ਦਾ ਇੱਕ ਨਗਰ ਹੈ। ਅੱਜ ਜਿਵੇਂ ਤੁਹਾਨੂੰ ਪਤਾ ਹੈ ਕਿ ਰੋਜ਼ੇ ਚੱਲ ਰਹੇ ਨੇ ਤੇ ਮੈਂ ਖੜਾ ਰਾਮਲੀਲਾ ਗਰਾਊਂਡ ਦੇ ਵਿੱਚ। ਮੇਰੇ ਜੋ ਨਾਲ ਦੇਖ ਰਹੇ ਹੋ, ਇਹ ਰਾਮਕਲਾ ਮੰਚ ਦੇ ਮੈਂਬਰ ਨੇ, ਰਾਮਕਲਾ ਮੰਚ ਦੀ ਟੀਮ ਹੈ। ਸੋ ਅੱਜ ਬੜਾ ਹੀ ਅੱਛਾ ਸੰਦੇਸ਼ ਸਾਰੀ ਦੁਨੀਆ ਨੂੰ ਰਾਮਕਲਾ ਮੰਚ ਨੇ ਦਿੱਤਾ। ਉਹ ਕੀ ਸੰਦੇਸ਼ ਆ, ਆਪਾਂ ਕਰਦੇ ਹਾਂ ਗੱਲਬਾਤ। ਆਪਣੇ ਨਾਲ ਅ, ਆਪਣੇ ਰਾਮਕਲਾ ਮੰਚ ਕਲੱਬ ਦੇ ਮੈਂਬਰ ਨੇ, ਸੋ ਆਪਾਂ ਪ੍ਰਮੋਦ ਜੀ ਨਾਲ ਕਰਦੇ ਹਾਂ ਗੱਲਬਾਤ। ਨਮਸਕਾਰ ਜੀ।
ਨਮਸਕਾਰ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿਵੇਂ ਕਿ ਤੁਹਾਨੂੰ ਪਤਾ ਅੱਜ ਪੰਦਰਵਾਂ ਰੋਜ਼ਾ ਹੈ ਤੇ ਸਾਡੇ ਨਗਰ ਲਈ ਤੇ ਸਾਡੇ ਰਾਮਕਲਾ ਮੰਚ ਦੇ ਸਾਰੇ ਮੈਂਬਰਾਂ ਲਈ ਇਹ ਬਹੁਤ ਹੀ ਸੁਭਾਗ ਭਰਿਆ ਦਿਨ ਹੈ ਵੀ ਅੱਜ ਅਸੀਂ ਸਾਰੇ ਭਾਈਚਾਰੇ ਦੇ, ਮੁਸਲਿਮ ਭਾਈਚਾਰੇ ਦੇ ਜਿਨ੍ਹਾਂ ਨੇ ਰੋਜ਼ਾ ਰੱਖਿਆ ਸੀ, ਅੱਜ ਅਸੀਂ ਉਹਨਾਂ ਦੇ ਰੋਜ਼ੇ ਰਾਮਲੀਲਾ ਗਰਾਊਂਡ ਵਿੱਚ ਖੁਲਵਾਏ ਤੇ ਉਹਨਾਂ ਨੇ ਵੀ ਭਰਵਾਂ ਹੁੰਗਾਰਾ ਦਿੱਤਾ ਤੇ ਭਾਈਚਾਰਕ ਏਕਤਾ ਦੀ ਸਾਂਝ ਨੂੰ ਵਧਾਇਆ।
ਹੂੰ ਹੂੰ
ਜੈ।
ਜਿਵੇਂ ਅਮ, ਅਸੀਂ ਪਹਿਲਾਂ ਵੀ ਸੁਣਦੇ ਹਾਂ ਕਿ ਇੱਥੇ ਜੋ ਰਾਮਕਲਾ ਮੰਚ ਆ, ਇਹਦੇ ਵਿੱਚ ਸਭ ਧਰਮਾਂ ਦੇ ਜੋ ਅ, ਲੋਕ ਨੇ ਉਹ ਜੁੜੇ ਹੋਏ ਨੇ, ਉਹ ਵੀ ਇੱਥੇ ਐਕਟ ਕਰਦੇ ਨੇ ਰਾਮਲੀਲਾ ਦੇ ਵਿੱਚ। ਤੇ ਅੱਜ ਫਿਰ ਤੁਸੀਂ ਇਹ ਅ, ਜਿਹੜਾ ਰੋਜ਼ਾ ਖੁਲ੍ਹਾਇਆ ਗਾ, ਤੇ ਇਹਦੇ ਪਿੱਛੇ ਕੀ ਤੁਹਾਡਾ ਅ, ਜਿਹੜਾ ਮਨੋਰਥ ਸੀਗਾ?
ਮਨੋਰਥ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਅਮਨ ਖਾਨ ਨੇ, ਨੋਨੀ ਖਾਨ ਨੇ ਤੇ ਹੋਰ ਮੇਰੇ ਮਿੱਤਰ ਬਹੁਤ ਆ, ਜੇ ਨਾਮ ਲਵਾਂ ਤਾਂ ਮੈਨੂੰ ਲੱਗਦਾ ਕਾਫੀ ਟਾਈਮ ਲੱਗ ਜਾਊਗਾ।
ਹੂੰ ਹੂੰ
ਇਹ ਸਾਡੇ ਨਾਲ ਜੇ ਇਸ ਰਾਮਕਲਾ ਮੰਚ ਕੋਈ ਜਾਗਰਣ ਕਰਦਾ ਉੱਥੇ ਵੀ ਆਪਣੀ ਬਖੂਬੀ ਭੂਮਿਕਾ ਨਿਭਾਉਂਦੇ ਨੇ, ਬਿਨਾਂ ਕਿਸੇ ਪੈਸੇ ਲਿੱਤੇ ਰਾਮਲੀਲਾ ਦੇ ਵਿੱਚ ਆਪਣਾ ਪੂਰਨ ਤੌਰ 'ਤੇ ਸਹਿਯੋਗ ਦਿੰਦੇ ਨੇ, ਆਪਣੇ ਪਾਤਰ ਕਰਦੇ ਨੇ, ਬਹੁਤ ਵਧੀਆ ਰੋਲ ਕਰਦੇ ਨੇ, ਪਵਿੱਤਰਤਾ ਦੇ ਨਾਲ ਕਰਦੇ ਨੇ।
ਹੂੰ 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 ਹੂੰ
ਤੋ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਵੀ ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝੀਏ ਅਤੇ ਇਹਨਾਂ ਦੇ ਨਾਲ ਅਸੀਂ ਵੀ ਅੱਜ ਰਮਜ਼ਾਨ ਦਾ ਖੁਲਵਾਇਆ ਰੋਜ਼ਾ।
ਸੋ ਅ, ਦਰਸ਼ਕੋ, ਇਹ ਬੜਾ ਅੱਛਾ ਸੀਨ ਹੈ ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਪਰ ਜਿਹੜਾ ਹੰਡਿਆਏ ਦਾ ਰਾਮਕਲਾ ਮੰਚ ਹੈ, ਇਹ ਇਹ ਚੀਜ਼ ਨੂੰ ਅੱਗੇ ਰੱਖ ਕੇ ਚੱਲਦਾ। ਤਾਂ ਹੀ ਅ, ਜਿਹੜੀ ਇਹ ਤੁਹਾਨੂੰ ਅ, ਦੇਖਣ ਨੂੰ ਮਿਲਿਆ ਕਿ ਇੱਥੇ ਰਮਜ਼ਾਨ ਦੇ ਮਹੀਨੇ ਕਾਰਨ ਅ, ਮੁਸਲਿਮ ਭਾਈਚਾਰੇ ਦੇ ਜੋ ਲੋਕ ਸੀ ਉਹਨਾਂ ਦੇ ਰੋਜ਼ੇ ਖੁਲਵਾਏ ਗਏ ਨੇ। ਆਪਣੇ ਨਾਲ ਨੇ ਅ, ਇਸ ਕਲੱਬ ਦੇ ਪ੍ਰਧਾਨ ਅ, ਸ਼੍ਰੀ ਰਜੇਸ਼ ਜਿੰਦਲ ਜੀ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਬੜਾ ਅ, ਰੌਣਕ ਲਾਈ ਅੱਜ ਤੁਸੀਂ।
ਸਭ ਪਰਮਾਤਮਾ ਦੀ ਮਿਹਰ ਹੈ ਜੀ।
ਹੂੰ
ਸਭ ਧਰਮਾਂ ਨੂੰ ਇਕੱਠੇ ਹੋ ਕੇ ਤਾਂ ਕਹਿੰਦੇ ਵੀ ਇੱਕ ਹੋ ਜੇ, ਪਿੰਡ 'ਚ ਸਾਂਝ ਬਣੀ ਰਵੇ।
ਹੂੰ ਹੂੰ।
ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਮੁਸਲਿਮ ਭਾਈਚਾਰੇ ਦੇ ਪੰਦਰਵਾਂ ਰੋਜ਼ਾ ਖੁਲਵਾਇਆ ਹੈ ਸ਼੍ਰੀ ਰਾਮ ਕਲਾ ਮੰਚ ਕੰਨੀਓ। ਪਰਮਾਤਮਾ ਹੀ ਸਾਨੂੰ ਸਤਬੁੱਧੀ ਦਿੰਦਾ ਰਵੇ, ਆਈ ਅਸੀਂ ਭਾਈਚਾਰਕ ਸਾਡਾ ਸਾਂਝ ਇਕੱਠੀ ਹੁੰਦੀ ਰਵੇ।
ਕਿਆ ਬਾਤ ਹੈ ਜੀ, ਬੜੀ ਅੱਛੀ ਸੋਚ ਹੈ ਰਜੇਸ਼ ਜਿੰਦਲ ਜੀ ਨੇ। ਇਹਨਾਂ ਦੇ ਇਰਦ ਗਿਰਦ ਹੀ ਸਾਰਾ ਜਿਹੜਾ ਰਾਮਕਲਾ ਮੰਚ ਕਲੱਬ ਆ ਉਹ ਘੁੰਮਦਾ ਗਾ। ਸਾਡੇ ਨਾਲ ਨੇ ਨੋਨੀ ਖਾਨ ਜੀ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਵਧਾਈਆਂ ਜੀ ਪਹਿਲਾਂ ਤੁਹਾਨੂੰ ਰਮਜ਼ਾਨ ਦੀਆਂ।
ਵਧਾਈਆਂ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਅੱਜ ਸਾਡੇ ਰਾਮ ਕਲਾ ਮ- ਮੰਚ ਦੇ ਅ, ਕਲੱਬ ਵੱਲੋਂ, ਸਾਡੇ ਪ੍ਰਧਾਨ ਜੇਸ਼ੀ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ।
ਹੂੰ
ਪੰਦਰਵੇਂ ਰੋਜ਼ੇ ਦੀ ਜੋ ਇਫਤਾਰ ਪਾਰਟੀ ਸੀਗੀ, ਅੱਜ ਸ਼ਾਮ ਨੂੰ ਪੂਰੇ ਮੁਸਲਿਮ ਭਾਈਚਾਰੇ ਨੂੰ ਕੀਤੀ ਗਈ ਔਰ ਲੋਕਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ।
ਹੂੰ
ਸਾਰੇ ਲੋਕ ਇੱਥੇ ਪਹੁੰਚੇ।
ਹੂੰ
ਇਫਤਾਰ ਪਾਰਟੀ ਦਾ ਸਾਰਿਆਂ ਨੇ ਇੱਥੇ ਰੋਜ਼ਾ ਖੋਲ੍ਹਿਆ ਔਰ ਉਸ ਤੋਂ ਬਾਅਦ ਸਾਰਿਆਂ ਨੇ, ਸਾਡੇ ਕਲੱਬ ਨੇ, ਹੋਰ ਨੇ ਪੂਰਾ ਵਧੀਆ ਸਹਿਯੋਗ ਕੀਤਾ।
ਹੂੰ
ਬਹੁਤ ਵਧੀਆ ਪਾਰਟੀ ਰਹੀ ਔਰ ਇੱਕ ਵਧੀਆ ਸੋਚ ਆ ਕਿ ਅੱਗੇ ਤੋਂ ਵੀ ਇਹ ਅਸੀਂ ਇੱਦਾਂ ਹੀ ਕਰਦੇ ਰਹਾਂਗੇ।
ਸੋ ਅ, ਬੜੀ ਅੱਛੀ ਗੱਲ ਹੈ ਕਿਉਂਕਿ ਜਿਹੜਾ ਧਰਮਾਂ ਦਾ ਏਕਾ ਜ਼ਰੂਰੀ ਹੈ, ਕਿਉਂਕਿ ਕੋਈ ਵੀ ਧਰਮ ਕਿਸੇ ਨਾਲ ਲੜਾਉਣਾ ਨਹੀਂ ਸ- ਸਿਖਾਉਂਦਾ। ਸਾਰੇ ਧਰਮ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੇ ਨੇ। ਇੱਕ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਅ, ਸਾਡਾ ਰਾਮਕਲਾ ਮੰਚ ਦਾ ਸਟੇਜ ਹੈ। ਇੱਥੇ ਰਾਮਲੀਲਾ ਵੀ ਕੀਤੀ ਜਾਂਦੀ ਹੈ ਤੇ ਅੱਜ ਇੱਥੇ ਨਮਾਜ਼ ਵੀ ਅਦਾ ਕੀਤੀ ਗਈ ਹੈ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਰਾਮਕਲਾ ਮੰਚ ਦਾ ਉਪਰਾਲਾ ਬੜਾ ਅੱਛਾ ਲੱਗਿਆ ਹੋਊਗਾ। ਸਾਡੀ ਵੀ ਇਹੀ ਦੁਆ ਗੀ ਕਿ ਰਾਮਕਲਾ ਮੰਚ ਇਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਧਰਮ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।